ਹਰਿਆਲੀ ਦੇ ਨਾਮ ਤੇ ਵੱਡੀ ਹੇਰਾਫੇਰੀ, ਕਰੋੜਾਂ ਰੁਪਏ ਦੇ ਬੂਟੇ ਖਾ ਗਏ ਵਣ ਵਿਭਾਗ ਦੇ ਅਫਸਰ। ਇਹ ਜਾਂਚ ਕਰਨ ਤੇ ਪਤਾ ਲੱਗੇਗਾ ਕਿ ਕਿੰਨਾ ਵੱਡਾ ਘਪਲਾ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ 5 ਸਾਲਾਂ ਵਿੱਚ ਹਰਿਆਲੀ ਵਧਾਉਣ ਦੇ ਲਈ 1000 ਕਰੋੜ ਰੁਪਇਆ ਖਰਚ ਕਰ ਦਿੱਤਾ ਗਿਆ, ਪਰ ਹਰਿਆਲੀ ਹੈ ਜਿਹੜੀ ਉਹ ਘਟ ਗਈ ਹੈ। ਜੁਲਾਈ ਮਹੀਨਾ ਚੱਲ ਰਿਹਾ, ਹੁਣ ਮਾਨਸੂਨ ਦੇ ਕਾਰਨ ਵੱਖ-ਵੱਖ ਥਾਵਾਂ ਉੱਤੇ ਅਭਿਆਨ ਛਿੜੇ ਹੋਏ ਆ ਕਿ ਇੱਕ ਰੁੱਖ 100 ਸੁੱਖ, ਕਿਤੇ ਕਹਿ ਰਹੇ ਕਿ ਭਾਈ ਬੂਟੇ ਲਾਓ, ਹਰਿਆਲੀ ਘਟਦੀ ਜਾ ਰਹੀ ਹੈ। ਉਸ ਦੇ ਤਹਿਤ ਵੱਖੋ-ਵੱਖ ਥਾਵਾਂ ਉੱਤੇ ਬੂਟਿਆਂ ਦੇ ਲੰਗਰ ਲੱਗ ਰਹੇ ਨੇ, ਬੂਟੇ ਲਾਏ ਵੀ ਜਾ ਰਹੇ ਨੇ, ਪਰ ਉਸ ਦੇ ਬਾਵਜੂਦ ਆਪਾਂ ਇਹ ਸੋਚਦੇ ਹਾਂ ਕਿ ਜੇਕਰ ਇੰਨੇ ਬੂਟੇ ਲਗਾਏ ਜਾ ਰਹੇ ਨੇ ਫਿਰ ਹਰਿਆਲੀ ਕਿਉਂ ਘਟ ਰਹੀ ਹੈ? ਕਿਉਂਕਿ ਵੱਡੇ ਘਪਲੇ ਜਿਹੜੇ ਉਹ ਸਰਕਾਰ ਦੇ ਪੈਸੇ ਨਾਲ ਹੋ ਰਹੇ ਨੇ। ਇਹ ਪੂਰੇ ਦੇਸ਼ ਦੀ ਗੱਲ ਹੈ, ਇਕੱਲੇ ਪੰਜਾਬ ਦੀ ਗੱਲ ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਹਰਿਆਲੀ ਹੈ ਜਿਹੜੀ ਉਹ 0.45 ਵਰਗ ਕਿਲੋਮੀਟਰ ਘਟ ਗਈ ਹੈ ਪਿਛਲੇ 5 ਸਾਲਾਂ ਦੇ ਵਿੱਚ। ਤਾਂ ਉਹਨਾਂ ਦੇ ਮੁਕਾਬਲਤਨ ਦੱਸ ਦਈਏ ਕਿ ਜਿਹੜੇ ਹੋਰ ਸੂਬੇ ਨੇ, ਜਿਨ੍ਹਾਂ ਦੇ ਵਿੱਚ ਰਿਪੋਰਟ ਦੇ ਮੁਤਾਬਕ ਰਾਜਸਥਾਨ ਦੇ ਵਿੱਚ 150 ਕਰੋੜ ਰੁਪਇਆ ਖਰਚ ਕੀਤਾ ਗਿਆ, ਜਿਸ ਦੇ ਨਾਲ 20 ਕਰੋੜ ਬੂਟੇ ਲਾਏ ਗਏ, ਪਰ ਪੰਜਾਬ ਦੇ ਵਿੱਚ 1000 ਕਰੋੜ ਰੁਪਇਆ ਖਰਚ ਕੀਤਾ ਗਿਆ, ਜਿਸ ਦੇ ਨਾਲ ਸਿਰਫ 4 ਕਰੋੜ ਬੂਟੇ ਲਗਾਏ ਗਏ। ਤਾਂ ਇਹ ਵੱਡੇ ਸਵਾਲ ਖੜੇ ਕਰਦਾ ਕਿ ਪੈਸੇ ਦਾ ਕਿੰਨਾ ਅੰਤਰ ਹੈ ਤੇ ਬੂਟਿਆਂ ਦਾ ਕਿੰਨਾ ਅੰਤਰ ਹੈ, ਤੁਸੀਂ ਖੁਦ ਦੇਖ ਸਕਦੇ ਹੋ। ਉਸ ਦੇ ਬਾਵਜੂਦ ਦੇਖੀਏ ਤਾਂ ਜਿਹੜਾ ਬਿਹਾਰ ਹੈ, ਬਿਹਾਰ ਦੇ ਵਿੱਚ ਸਿਰਫ 16 ਕਰੋੜ ਰੁਪਏ ਖਰਚੇ ਗਏ ਨੇ, ਪਰ ਬੂਟੇ ਜਿਹੜੇ ਉਹ 20 ਕਰੋੜ 40 ਲੱਖ ਤੋਂ ਉੱਪਰ ਲਗਾ ਦਿੱਤੇ ਗਏ ਨੇ ਅਤੇ ਉੱਥੇ ਜਿਹੜੀ ਹਰਿਆਲੀ ਹੈ ਉਹ ਲਗਭਗ 287 ਵਰਗ ਕਿਲੋਮੀਟਰ ਵੱਧ ਚੁੱਕੀ ਹੈ। ਤਾਂ ਬਿਹਾਰ ਦੇ ਵਿੱਚ 95.19 ਵਰਗ ਕਿਲੋਮੀਟਰ ਹਰਿਆਲੀ ਵੱਧ ਚੁੱਕੀ ਹੈ, ਪਰ ਪੰਜਾਬ ਆ ਜਿਹੜਾ ਉੱਥੇ ਹਰਿਆਲੀ ਘਟ ਚੁੱਕੀ ਹੈ। ਉਹਦਾ ਕਾਰਨ ਹੈ ਕਿ ਬੂਟਿਆਂ ਦੇ ਨਾਮ ਤੇ ਜਿਹੜਾ ਕਰੋੜਾਂ ਰੁਪਇਆ ਉਹ ਗਬਨ ਕੀਤਾ ਜਾ ਰਿਹਾ। ਇਸ ਦੀ ਜਿਹੜੀ ਜਾਂਚ ਹੈ ਉਹ ਸਰਕਾਰ ਜੇਕਰ ਕਰੇ ਤਾਂ ਬਹੁਤ ਵੱਡੇ ਘਪਲੇ ਜਿਹੜੇ ਉਹ ਸਾਹਮਣੇ ਆਉਣਗੇ। ਇਹਨਾਂ ਦਿਨਾਂ ਵਿੱਚ ਗੱਲ ਕਰਨ ਦਾ ਮਕਸਦ ਇਹੀ ਹੈ ਕਿ ਹੁਣ ਤੁਸੀਂ ਥਾਂ ਥਾਂ ਉੱਤੇ ਦੇਖ ਰਹੇ ਹੋਵੋਗੇ ਕਿ ਸਰਕਾਰ ਦੇ ਵੱਲੋਂ ਵੀ ਅਭਿਆਨ ਚਲਾਏ ਜਾ ਰਹੇ ਨੇ ਕਿ ਭਾਈ ਅਸੀਂ ਹਰਿਆਲੀ ਨੂੰ ਤਰਜੀਹ ਦੇ ਰਹੇ ਹਾਂ, ਹਰਿਆਲੀ ਜਿਹੜੀ ਹੈ ਉਹ ਵਧਣੀ ਚਾਹੀਦੀ ਹੈ, ਘਟਣੀ ਨਹੀਂ ਚਾਹੀਦੀ। ਪਰ ਹਜ਼ਾਰਾਂ ਕਰੋੜ ਰੁਪਇਆ ਜਿਹੜਾ ਹੁਣ ਤੱਕ ਆਇਆ ਉਹ ਗਿਆ ਕਿੱਥੇ, ਵੱਡੇ ਸਵਾਲ ਖੜੇ ਕਰਦਾ। ਉਹਦੇ ਨਾਲ ਜੇ ਆਪਾਂ ਗੱਲ ਕਰੀਏ ਪੂਰੇ ਦੇਸ਼ ਭਰ ਦੇ ਵਿੱਚ ਇਹ ਮਹੀਨੇ ਮਹੀਨੇ ਵਿੱਚ ਜਿਹੜਾ ਮੌਨਸੂਨ ਦਾ ਜਿਹੜਾ ਹੁਣ ਸ਼ੁਰੂ ਹੋਇਆ ਮੌਸਮ, ਇਹਦੇ ਵਿੱਚ 50 ਤੋਂ 60 ਕਰੋੜ ਬੂਟੇ ਪੂਰੇ ਦੇਸ਼ ਭਰ ਦੇ ਵਿੱਚ ਲਾਏ ਜਾਂਦੇ ਨੇ ਤੇ ਪੂਰੇ ਸਾਲ ਦੀ ਜੇ ਗੱਲ ਕਰੀਏ ਤਾਂ 150 ਕਰੋੜ ਤੋਂ ਉੱਪਰ ਜਿਹੜੇ ਬੂਟੇ ਹੈ ਪੂਰੇ ਦੇਸ਼ ਭਰ ਵਿੱਚ ਲਾਏ ਜਾਂਦੇ ਨੇ। ਉਸੇ ਦੇ ਤਹਿਤ ਵੱਖੋ ਵੱਖ ਜਿਹੜੇ ਸੂਬੇ ਆ ਉਹਨਾਂ ਨੂੰ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਵੀ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਕੁਝ ਪੈਸੇ ਜਿਹੜੇ ਉਹ ਆਉਂਦੇ ਆ ਕਿ ਹਰਿਆਲੀ ਦੇ ਲਈ ਜਿਹੜਾ ਇਹ ਪੈਸਾ ਤੁਹਾਨੂੰ ਭੇਜਿਆ, ਪਰ ਉਹ ਪੈਸਾ ਤਾਂ ਆਉਂਦਾ ਹੈ। ਹੁਣ ਜਿਹੜਾ ਘਪਲਾ ਹੁੰਦਾ ਉਹ ਕਿਸ ਤਰੀਕੇ ਨਾਲ ਹੁੰਦਾ? ਕਿਸੇ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਕੋਲੇ ਪੈਸਾ ਆਉਂਦਾ ਕਿ ਭਾਈ ਇੰਨੇ ਬੂਟੇ ਲਾਓ, ਪਰ ਉਹਨਾਂ ਦੇ ਵੱਲੋਂ ਬੂਟੇ ਲਾਏ ਨਹੀਂ ਜਾਂਦੇ, ਉਹ ਜਿਹੜਾ ਪੈਸਾ ਹੈ ਉਹ ਗਬਨ ਕਰ ਲਿਆ ਜਾਂਦਾ। ਤੇ ਉਸੇ ਤਰੀਕੇ ਨਾਲ ਕਈ ਥਾਵਾਂ ਉੱਤੇ ਦੇਖਿਆ ਗਿਆ ਕਿ ਬੂਟਿਆਂ ਦੇ ਲਈ ਟੋਹੇ ਹੀ ਨਹੀਂ ਪੱਟੇ ਗਏ ਤੇ ਕਾਗਜ਼ਾਂ ਵਿੱਚ ਕਹਿ ਦਿੱਤਾ ਕਿ ਅਸੀਂ ਭਾਈ ਬੂਟੇ ਲਾ ਦਿੱਤੇ ਆ। ਤੇ ਕੁਝ ਥਾਵਾਂ ਉੱਤੇ ਇਹ ਹੋਇਆ ਕਿ ਟੋਏ ਪੱਟ ਲਏ ਗਏ ਆ, ਉਹਨਾਂ ਦੇ ਵਿੱਚ ਬੂਟੇ ਨਹੀਂ ਲਾਏ ਗਏ। ਤਾਂ ਇਸ ਤਰੀਕੇ ਨਾਲ ਜਿਹੜੇ ਘਪਲੇ ਆ, ਵੱਖੋ ਵੱਖ ਵਣ ਵਿਭਾਗ ਦੇ ਅਫਸਰ ਆ ਜਿਹੜੇ ਕੁਝ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ ਤੇ ਨਾਲ ਹੀ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਨੇ ਕੁਝ ਉਹ ਹੋ ਸਕਦੇ ਨੇ। ਵੱਖੋ ਵੱਖ ਜਿਹੜੇ ਘਪਲੇ ਆ ਇਹ ਸਾਹਮਣੇ ਆਏ ਆ, ਕਿਉਂਕਿ ਜੇਕਰ ਬੂਟੇ ਲਗਾਏ ਜਾ ਰਹੇ ਨੇ ਤਾਂ ਫਿਰ ਹਰਿਆਲੀ ਘਟਣ ਦਾ ਕਾਰਨ ਕੀ ਹੈ? ਪੂਰੇ ਦੇਸ਼ ਦੀ ਇਹ ਖਬਰ ਹੈ ਜਿਹੜੀ ਦੇਸ਼ ਦੇ ਵਿੱਚ ਐਡਾ ਵੱਡਾ ਘਪਲਾ ਹੋ ਰਿਹਾ, ਉਸ ਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜੀ ਦੇਸ਼ ਦੇ ਵਿੱਚ ਜੇ ਆਪਾਂ ਕਰੀਏ ਮੱਧ ਪ੍ਰਦੇਸ਼ ਦੇ ਵਿੱਚ ਵੀ ਜਿਹੜੀ ਹਰਿਆਲੀ ਹੈ ਉਹ ਲਗਾਤਾਰ ਘਟਦੀ ਨਜ਼ਰ ਆ ਰਹੀ ਹੈ। ਉੱਥੇ ਵੀ ਹੁਣ ਤੱਕ 1400 ਕਰੋੜ ਰੁਪਇਆ 5 ਸਾਲਾਂ ਵਿੱਚ ਲੱਗ ਚੁੱਕਿਆ। ਦੂਜੇ ਨੰਬਰ ਤੇ ਪੰਜਾਬ ਹੈ। ਪੰਜਾਬ ਦੇ ਵਿੱਚ 1000 ਕਰੋੜ ਰੁਪਇਆ ਜਿਹੜਾ ਉਹ ਇਹ ਹਰਿਆਲੀ ਵਧਾਉਣ ਦੇ ਲਈ ਆਇਆ ਆ, ਪਰ ਹਰਿਆਲੀ ਹੈ ਜਿਹੜੀ ਇਹ ਪੈਸਾ ਆਉਣ ਦੇ ਬਾਵਜੂਦ ਘਟ ਚੁੱਕੀ ਹੈ। ਤਾਂ ਉਸੇ ਤਰੀਕੇ ਨਾਲ ਸਭ ਤੋਂ ਜਿਹੜਾ ਬਿਹਾਰ ਹੈ, ਬਿਹਾਰ ਦੇ ਵਿੱਚ ਸਭ ਤੋਂ ਘੱਟ ਖਰਚ ਕੀਤਾ, ਸਿਰਫ 16 ਕਰੋੜ ਰੁਪਇਆ, ਤੇ ਉੱਥੇ ਹਰਿਆਲੀ ਹੈ ਜਿਹੜੀ ਉਹ ਵੱਧ ਗਈ ਹੈ, ਕਿਉਂਕਿ ਉੱਥੇ ਬੂਟੇ ਆ ਜਿਹੜੇ ਉਹ ਲਗਾਤਾਰ ਲਗਾਏ ਜਾ ਰਹੇ ਨੇ। ਪਰ ਪੰਜਾਬ ਦੇ ਵਿੱਚ ਜਿਹੜੀ ਹਰਿਆਲੀ ਹੈ ਲਗਾਤਾਰ ਘਟ ਰਹੀ ਹੈ। ਵੱਖੋ ਵੱਖ ਹੁਣ ਤੱਕ ਹੋਰਾਂ ਸੂਬਿਆਂ ਵਿੱਚ ਕੇਸ ਵੀ ਨਜ਼ਰ ਆਏ ਨੇ ਕਿ ਜਿਹੜੇ ਘਪਲੇ ਦੇ ਕੇਸ ਹੈ ਕਿਸੇ ਸਰਪੰਚ ਦੇ ਉੱਤੇ ਹੋ ਰਿਹਾ, ਕਿਸੇ ਵਣ ਵਿਭਾਗ ਦੇ ਅਫਸਰ ਦੇ ਉੱਤੇ ਹੋ ਰਿਹਾ। ਉਸੇ ਤਹਿਤ ਜੇਕਰ ਪੰਜਾਬ ਦੇ ਵਿੱਚ ਵੀ ਇਹ ਜਾਂਚ ਕੀਤੀ ਜਾਵੇ ਕਿ ਇਹ ਜਿਹੜਾ ਪੈਸਾ ਆ ਉਹ ਆ ਤਾਂ ਰਿਹਾ, ਪਰ ਜਾ ਕਿੱਧਰ ਰਿਹਾ? ਕੀ ਵਾਕਈ ਦੇ ਵਿੱਚ ਬੂਟੇ ਆ ਜਿਹੜੇ ਪੌਦੇ ਆ ਲਗਾਏ ਜਾ ਰਹੇ ਨੇ, ਜਾਂ ਸਿਰਫ ਜਿਵੇਂ ਹੁਣ ਵੱਖੋ ਵੱਖ ਥਾਵਾਂ ਤੇ ਆਪਾਂ ਦੇਖ ਰਹੇ ਹਾਂ ਕਿ ਕਿਤੇ ਕੈਂਪ ਲੱਗ ਰਿਹਾ, ਕਿਤੇ ਲੰਗਰ ਲੱਗ ਰਿਹਾ ਬੂਟਿਆਂ ਦੇ, ਉਹ ਸਿਰਫ ਮੁਹਿੰਮਾਂ ਦੇ ਤਹਿਤ ਉਹ ਇੱਕ ਤਰੀਕੇ ਨਾਲ ਦਿਖਾ ਕੇ ਉਹਦਾ ਕੁਝ ਹੋਰ ਕੀਤਾ ਜਾ ਰਿਹਾ। ਤੇ ਜਾਂਚ ਕਰਨ ਦਾ ਵੱਡਾ ਵਿਸ਼ਾ ਹੈ ਜਿਹੜਾ ਬੂਟਿਆਂ ਦੇ ਨਾਮ ਤੇ, ਹਰਿਆਲੀ ਦੇ ਨਾਮ ਤੇ, ਕੁਦਰਤ ਦੇ ਨਾਮ ਤੇ ਵੱਡਾ ਜਿਹੜਾ ਘਪਲਾ ਆ ਉਹ ਕੀਤਾ ਜਾ ਰਿਹਾ। ਉਹ ਕਰ ਕੌਣ ਰਿਹਾ, ਇਹਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਉਹ ਜਿਹੜਾ ਜਾਂਚ ਹੈ ਸਰਕਾਰ ਨੂੰ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਹੋਰਾਂ ਸੂਬਿਆਂ ਦੀ, ਜਿੱਥੇ ਜਿੱਥੇ ਹੁਣ ਤੱਕ ਬੂਟਿਆਂ ਦੀ ਹਰਿਆਲੀ ਹੈ ਜਿਹੜੀ ਲਾਉਣ ਦੇ ਨਾਲ ਵਧੀ ਹੈ, ਉਹਨਾਂ ਦੇ ਵਿੱਚ ਹੈ ਰਾਜਸਥਾਨ। ਰਾਜਸਥਾਨ ਦੇ ਵਿੱਚ 150 ਕਰੋੜ ਰੁਪਏ ਸਿਰਫ ਲੱਗਿਆ, ਉਹਦੇ ਨਾਲ ਹਰਿਆਲੀ ਹੈ ਜਿਹੜੀ ਉਹ 394 ਵਰਗ ਕਿਲੋਮੀਟਰ ਵੱਧ ਚੁੱਕੀ ਹੈ। ਉਸ ਤੋਂ ਬਾਅਦ ਗੁਜਰਾਤ ਦੀ ਗੱਲ ਕਰੀਏ ਤਾਂ 3780 ਕਰੋੜ ਰੁਪਇਆ ਲੱਗਿਆ ਤੇ 180 ਵਰਗ ਕਿਲੋਮੀਟਰ ਹਰਿਆਲੀ ਹੈ ਜਿਹੜੀ ਵੱਧ ਚੁੱਕੀ ਹੈ। ਹਾਲਾਂਕਿ ਇਹ ਵੀ ਵੱਡੀ ਰਕਮ ਹੈ, ਉੱਥੇ ਹਰਿਆਲੀ ਘੱਟ ਵਧੀ ਹੈ। ਉਸੇ ਤਰੀਕੇ ਨਾਲ ਜੇ ਹਰਿਆਣੇ ਦੀ ਗੱਲ ਕਰੀਏ ਤਾਂ 968 ਕਰੋੜ ਬੂਟੇ ਆ ਜਿਹੜੇ ਬੂਟਿਆਂ ਦੇ ਉੱਤੇ ਖਰਚ ਕੀਤਾ ਗਿਆ ਤੇ 10 ਵਰਗ ਕਿਲੋਮੀਟਰ ਸਿਰਫ ਹਰਿਆਲੀ ਉੱਥੇ ਵਧੀ ਹੈ। ਇਹ ਵੀ ਵੱਡਾ ਜਿਹੜਾ ਇੱਥੇ ਘਪਲਾ ਹੋ ਸਕਦਾ ਹੈ। ਮਤਲਬ ਪੂਰੇ ਦੇਸ਼ ਭਰ ਦੇ ਵਿੱਚ ਜਾਂਚ ਕਰਨ ਦੀ ਲੋੜ ਹੈ, ਪਰ ਪੰਜਾਬ ਦੇ ਵਿੱਚ ਜਿਹੜੀ ਹਰਿਆਲੀ ਘਟੀ ਹੈ, ਹੋਰਾਂ ਸੂਬਿਆਂ ਦੇ ਵਿੱਚ ਹਰਿਆਲੀ ਕੁਝ ਕੁ ਪਰਸੈਂਟ ਵਧੀ ਹੈ, ਪਰ ਪੰਜਾਬ ਦੇ ਵਿੱਚ 0.45 ਵਰਗ ਕਿਲੋਮੀਟਰ ਜਿਹੜੀ ਹਰਿਆਲੀ ਹੈ ਉਹ ਘਟਦੀ ਨਜ਼ਰ ਆ ਰਹੀ ਹੈ। ਤਾਂ ਵਣ ਵਿਭਾਗ ਦੇ ਵਿੱਚ ਕੀ ਚੱਲ ਰਿਹਾ, ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਕੌਣ-ਕੌਣ ਇਸ ਦੇ ਘਪਲੇ ਦੇ ਵਿੱਚ ਸ਼ਾਮਲ ਹੈ, ਉਸ ਦੀ ਜਾਂਚ ਸਰਕਾਰ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਹਰਿਆਲੀ ਹੈ ਜਿਹੜੀ ਉਹ ਵਾਕਿਆ ਦੇ ਵਿੱਚ ਵੱਧ ਸਕੇ, ਕਿਉਂਕਿ ਜੇਕਰ ਹਰਿਆਲੀ ਹੋਵੇਗੀ ਤਾਂ ਹੀ ਇਨਸਾਨ ਜਿਉਂਦੇ ਰਹਿਣਗੇ।
ਹਰਿਆਲੀ ਦੇ ਨਾਮ ਤੇ ਵੱਡੀ ਹੇਰਾਫੇਰੀ, ਕਰੋੜਾਂ ਰੁਪਏ ਦੇ ਬੂਟੇ ਖਾ ਗਏ ਵਣ ਵਿਭਾਗ ਦੇ ਅਫਸਰ। ਇਹ ਜਾਂਚ ਕਰਨ ਤੇ ਪਤਾ ਲੱਗੇਗਾ ਕਿ ਕਿੰਨਾ ਵੱਡਾ ਘਪਲਾ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ 5 ਸਾਲਾਂ ਵਿੱਚ ਹਰਿਆਲੀ ਵਧਾਉਣ ਦੇ ਲਈ 1000 ਕਰੋੜ ਰੁਪਇਆ ਖਰਚ ਕਰ ਦਿੱਤਾ ਗਿਆ, ਪਰ ਹਰਿਆਲੀ ਹੈ ਜਿਹੜੀ ਉਹ ਘਟ ਗਈ ਹੈ। ਜੁਲਾਈ ਮਹੀਨਾ ਚੱਲ ਰਿਹਾ, ਹੁਣ ਮਾਨਸੂਨ ਦੇ ਕਾਰਨ ਵੱਖ-ਵੱਖ ਥਾਵਾਂ ਉੱਤੇ ਅਭਿਆਨ ਛਿੜੇ ਹੋਏ ਆ ਕਿ ਇੱਕ ਰੁੱਖ 100 ਸੁੱਖ, ਕਿਤੇ ਕਹਿ ਰਹੇ ਕਿ ਭਾਈ ਬੂਟੇ ਲਾਓ, ਹਰਿਆਲੀ ਘਟਦੀ ਜਾ ਰਹੀ ਹੈ। ਉਸ ਦੇ ਤਹਿਤ ਵੱਖੋ-ਵੱਖ ਥਾਵਾਂ ਉੱਤੇ ਬੂਟਿਆਂ ਦੇ ਲੰਗਰ ਲੱਗ ਰਹੇ ਨੇ, ਬੂਟੇ ਲਾਏ ਵੀ ਜਾ ਰਹੇ ਨੇ, ਪਰ ਉਸ ਦੇ ਬਾਵਜੂਦ ਆਪਾਂ ਇਹ ਸੋਚਦੇ ਹਾਂ ਕਿ ਜੇਕਰ ਇੰਨੇ ਬੂਟੇ ਲਗਾਏ ਜਾ ਰਹੇ ਨੇ ਫਿਰ ਹਰਿਆਲੀ ਕਿਉਂ ਘਟ ਰਹੀ ਹੈ? ਕਿਉਂਕਿ ਵੱਡੇ ਘਪਲੇ ਜਿਹੜੇ ਉਹ ਸਰਕਾਰ ਦੇ ਪੈਸੇ ਨਾਲ ਹੋ ਰਹੇ ਨੇ। ਇਹ ਪੂਰੇ ਦੇਸ਼ ਦੀ ਗੱਲ ਹੈ, ਇਕੱਲੇ ਪੰਜਾਬ ਦੀ ਗੱਲ ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਹਰਿਆਲੀ ਹੈ ਜਿਹੜੀ ਉਹ 0.45 ਵਰਗ ਕਿਲੋਮੀਟਰ ਘਟ ਗਈ ਹੈ ਪਿਛਲੇ 5 ਸਾਲਾਂ ਦੇ ਵਿੱਚ। ਤਾਂ ਉਹਨਾਂ ਦੇ ਮੁਕਾਬਲਤਨ ਦੱਸ ਦਈਏ ਕਿ ਜਿਹੜੇ ਹੋਰ ਸੂਬੇ ਨੇ, ਜਿਨ੍ਹਾਂ ਦੇ ਵਿੱਚ ਰਿਪੋਰਟ ਦੇ ਮੁਤਾਬਕ ਰਾਜਸਥਾਨ ਦੇ ਵਿੱਚ 150 ਕਰੋੜ ਰੁਪਇਆ ਖਰਚ ਕੀਤਾ ਗਿਆ, ਜਿਸ ਦੇ ਨਾਲ 20 ਕਰੋੜ ਬੂਟੇ ਲਾਏ ਗਏ, ਪਰ ਪੰਜਾਬ ਦੇ ਵਿੱਚ 1000 ਕਰੋੜ ਰੁਪਇਆ ਖਰਚ ਕੀਤਾ ਗਿਆ, ਜਿਸ ਦੇ ਨਾਲ ਸਿਰਫ 4 ਕਰੋੜ ਬੂਟੇ ਲਗਾਏ ਗਏ। ਤਾਂ ਇਹ ਵੱਡੇ ਸਵਾਲ ਖੜੇ ਕਰਦਾ ਕਿ ਪੈਸੇ ਦਾ ਕਿੰਨਾ ਅੰਤਰ ਹੈ ਤੇ ਬੂਟਿਆਂ ਦਾ ਕਿੰਨਾ ਅੰਤਰ ਹੈ, ਤੁਸੀਂ ਖੁਦ ਦੇਖ ਸਕਦੇ ਹੋ। ਉਸ ਦੇ ਬਾਵਜੂਦ ਦੇਖੀਏ ਤਾਂ ਜਿਹੜਾ ਬਿਹਾਰ ਹੈ, ਬਿਹਾਰ ਦੇ ਵਿੱਚ ਸਿਰਫ 16 ਕਰੋੜ ਰੁਪਏ ਖਰਚੇ ਗਏ ਨੇ, ਪਰ ਬੂਟੇ ਜਿਹੜੇ ਉਹ 20 ਕਰੋੜ 40 ਲੱਖ ਤੋਂ ਉੱਪਰ ਲਗਾ ਦਿੱਤੇ ਗਏ ਨੇ ਅਤੇ ਉੱਥੇ ਜਿਹੜੀ ਹਰਿਆਲੀ ਹੈ ਉਹ ਲਗਭਗ 287 ਵਰਗ ਕਿਲੋਮੀਟਰ ਵੱਧ ਚੁੱਕੀ ਹੈ। ਤਾਂ ਬਿਹਾਰ ਦੇ ਵਿੱਚ 95.19 ਵਰਗ ਕਿਲੋਮੀਟਰ ਹਰਿਆਲੀ ਵੱਧ ਚੁੱਕੀ ਹੈ, ਪਰ ਪੰਜਾਬ ਆ ਜਿਹੜਾ ਉੱਥੇ ਹਰਿਆਲੀ ਘਟ ਚੁੱਕੀ ਹੈ। ਉਹਦਾ ਕਾਰਨ ਹੈ ਕਿ ਬੂਟਿਆਂ ਦੇ ਨਾਮ ਤੇ ਜਿਹੜਾ ਕਰੋੜਾਂ ਰੁਪਇਆ ਉਹ ਗਬਨ ਕੀਤਾ ਜਾ ਰਿਹਾ। ਇਸ ਦੀ ਜਿਹੜੀ ਜਾਂਚ ਹੈ ਉਹ ਸਰਕਾਰ ਜੇਕਰ ਕਰੇ ਤਾਂ ਬਹੁਤ ਵੱਡੇ ਘਪਲੇ ਜਿਹੜੇ ਉਹ ਸਾਹਮਣੇ ਆਉਣਗੇ। ਇਹਨਾਂ ਦਿਨਾਂ ਵਿੱਚ ਗੱਲ ਕਰਨ ਦਾ ਮਕਸਦ ਇਹੀ ਹੈ ਕਿ ਹੁਣ ਤੁਸੀਂ ਥਾਂ ਥਾਂ ਉੱਤੇ ਦੇਖ ਰਹੇ ਹੋਵੋਗੇ ਕਿ ਸਰਕਾਰ ਦੇ ਵੱਲੋਂ ਵੀ ਅਭਿਆਨ ਚਲਾਏ ਜਾ ਰਹੇ ਨੇ ਕਿ ਭਾਈ ਅਸੀਂ ਹਰਿਆਲੀ ਨੂੰ ਤਰਜੀਹ ਦੇ ਰਹੇ ਹਾਂ, ਹਰਿਆਲੀ ਜਿਹੜੀ ਹੈ ਉਹ ਵਧਣੀ ਚਾਹੀਦੀ ਹੈ, ਘਟਣੀ ਨਹੀਂ ਚਾਹੀਦੀ। ਪਰ ਹਜ਼ਾਰਾਂ ਕਰੋੜ ਰੁਪਇਆ ਜਿਹੜਾ ਹੁਣ ਤੱਕ ਆਇਆ ਉਹ ਗਿਆ ਕਿੱਥੇ, ਵੱਡੇ ਸਵਾਲ ਖੜੇ ਕਰਦਾ। ਉਹਦੇ ਨਾਲ ਜੇ ਆਪਾਂ ਗੱਲ ਕਰੀਏ ਪੂਰੇ ਦੇਸ਼ ਭਰ ਦੇ ਵਿੱਚ ਇਹ ਮਹੀਨੇ ਮਹੀਨੇ ਵਿੱਚ ਜਿਹੜਾ ਮੌਨਸੂਨ ਦਾ ਜਿਹੜਾ ਹੁਣ ਸ਼ੁਰੂ ਹੋਇਆ ਮੌਸਮ, ਇਹਦੇ ਵਿੱਚ 50 ਤੋਂ 60 ਕਰੋੜ ਬੂਟੇ ਪੂਰੇ ਦੇਸ਼ ਭਰ ਦੇ ਵਿੱਚ ਲਾਏ ਜਾਂਦੇ ਨੇ ਤੇ ਪੂਰੇ ਸਾਲ ਦੀ ਜੇ ਗੱਲ ਕਰੀਏ ਤਾਂ 150 ਕਰੋੜ ਤੋਂ ਉੱਪਰ ਜਿਹੜੇ ਬੂਟੇ ਹੈ ਪੂਰੇ ਦੇਸ਼ ਭਰ ਵਿੱਚ ਲਾਏ ਜਾਂਦੇ ਨੇ। ਉਸੇ ਦੇ ਤਹਿਤ ਵੱਖੋ ਵੱਖ ਜਿਹੜੇ ਸੂਬੇ ਆ ਉਹਨਾਂ ਨੂੰ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਵੀ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਕੁਝ ਪੈਸੇ ਜਿਹੜੇ ਉਹ ਆਉਂਦੇ ਆ ਕਿ ਹਰਿਆਲੀ ਦੇ ਲਈ ਜਿਹੜਾ ਇਹ ਪੈਸਾ ਤੁਹਾਨੂੰ ਭੇਜਿਆ, ਪਰ ਉਹ ਪੈਸਾ ਤਾਂ ਆਉਂਦਾ ਹੈ। ਹੁਣ ਜਿਹੜਾ ਘਪਲਾ ਹੁੰਦਾ ਉਹ ਕਿਸ ਤਰੀਕੇ ਨਾਲ ਹੁੰਦਾ? ਕਿਸੇ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਕੋਲੇ ਪੈਸਾ ਆਉਂਦਾ ਕਿ ਭਾਈ ਇੰਨੇ ਬੂਟੇ ਲਾਓ, ਪਰ ਉਹਨਾਂ ਦੇ ਵੱਲੋਂ ਬੂਟੇ ਲਾਏ ਨਹੀਂ ਜਾਂਦੇ, ਉਹ ਜਿਹੜਾ ਪੈਸਾ ਹੈ ਉਹ ਗਬਨ ਕਰ ਲਿਆ ਜਾਂਦਾ। ਤੇ ਉਸੇ ਤਰੀਕੇ ਨਾਲ ਕਈ ਥਾਵਾਂ ਉੱਤੇ ਦੇਖਿਆ ਗਿਆ ਕਿ ਬੂਟਿਆਂ ਦੇ ਲਈ ਟੋਹੇ ਹੀ ਨਹੀਂ ਪੱਟੇ ਗਏ ਤੇ ਕਾਗਜ਼ਾਂ ਵਿੱਚ ਕਹਿ ਦਿੱਤਾ ਕਿ ਅਸੀਂ ਭਾਈ ਬੂਟੇ ਲਾ ਦਿੱਤੇ ਆ, ਤੇ ਕੁਝ ਥਾਵਾਂ ਉੱਤੇ ਇਹ ਹੋਇਆ ਕਿ ਟੋਏ ਪੱਟ ਲਏ ਗਏ ਆ, ਉਹਨਾਂ ਦੇ ਵਿੱਚ ਬੂਟੇ ਨਹੀਂ ਲਾਏ ਗਏ। ਤਾਂ ਇਸ ਤਰੀਕੇ ਨਾਲ ਜਿਹੜੇ ਘਪਲੇ ਆ ਵੱਖੋ ਵੱਖ ਵਣ ਵਿਭਾਗ ਦੇ ਅਫਸਰ ਹੈ ਜਿਹੜੇ ਕੁਝ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ ਤੇ ਨਾਲ ਹੀ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਨੇ ਕੁਝ ਉਹ ਹੋ ਸਕਦੇ ਨੇ। ਵੱਖੋ ਵੱਖ ਜਿਹੜੇ ਘਪਲੇ ਆ ਇਹ ਸਾਹਮਣੇ ਆਏ ਆ, ਕਿਉਂਕਿ ਜੇਕਰ ਬੂਟੇ ਲਗਾਏ ਜਾ ਰਹੇ ਨੇ ਤਾਂ ਫਿਰ ਹਰਿਆਲੀ ਘਟਣ ਦਾ ਕਾਰਨ ਕੀ ਹੈ? ਪੂਰੇ ਦੇਸ਼ ਦੀ ਇਹ ਖਬਰ ਹੈ ਜਿਹੜੀ ਦੇਸ਼ ਦੇ ਵਿੱਚ ਐਡਾ ਵੱਡਾ ਘਪਲਾ ਹੋ ਰਿਹਾ, ਉਸ ਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜੀ ਦੇਸ਼ ਦੇ ਵਿੱਚ ਜੇ ਆਪਾਂ ਕਰੀਏ ਮੱਧ ਪ੍ਰਦੇਸ਼ ਦੇ ਵਿੱਚ ਵੀ ਜਿਹੜੀ ਹਰਿਆਲੀ ਹੈ ਉਹ ਲਗਾਤਾਰ ਘਟਦੀ ਨਜ਼ਰ ਆ ਰਹੀ ਹੈ। ਉੱਥੇ ਵੀ ਹੁਣ ਤੱਕ 1400 ਕਰੋੜ ਰੁਪਇਆ 5 ਸਾਲਾਂ ਵਿੱਚ ਲੱਗ ਚੁੱਕਿਆ। ਦੂਜੇ ਨੰਬਰ ਤੇ ਪੰਜਾਬ ਹੈ। ਪੰਜਾਬ ਦੇ ਵਿੱਚ 1000 ਕਰੋੜ ਰੁਪਇਆ ਜਿਹੜਾ ਉਹ ਇਹ ਹਰਿਆਲੀ ਵਧਾਉਣ ਦੇ ਲਈ ਆਇਆ ਆ, ਪਰ ਹਰਿਆਲੀ ਹੈ ਜਿਹੜੀ ਇਹ ਪੈਸਾ ਆਉਣ ਦੇ ਬਾਵਜੂਦ ਘਟ ਚੁੱਕੀ ਹੈ। ਤਾਂ ਉਸੇ ਤਰੀਕੇ ਨਾਲ ਸਭ ਤੋਂ ਜਿਹੜਾ ਬਿਹਾਰ ਹੈ, ਬਿਹਾਰ ਦੇ ਵਿੱਚ ਸਭ ਤੋਂ ਘੱਟ ਖਰਚ ਕੀਤਾ ਸਿਰਫ 16 ਕਰੋੜ ਰੁਪਇਆ ਤੇ ਉੱਥੇ ਹਰਿਆਲੀ ਹੈ ਜਿਹੜੀ ਉਹ ਵੱਧ ਗਈ ਹੈ, ਕਿਉਂਕਿ ਉੱਥੇ ਬੂਟੇ ਆ ਜਿਹੜੇ ਉਹ ਲਗਾਤਾਰ ਲਗਾਏ ਜਾ ਰਹੇ ਨੇ। ਪਰ ਪੰਜਾਬ ਦੇ ਵਿੱਚ ਜਿਹੜੀ ਹਰਿਆਲੀ ਹੈ ਲਗਾਤਾਰ ਘਟ ਰਹੀ ਹੈ। ਵੱਖੋ ਵੱਖ ਹੁਣ ਤੱਕ ਹੋਰਾਂ ਸੂਬਿਆਂ ਵਿੱਚ ਕੇਸ ਵੀ ਨਜ਼ਰ ਆਏ ਨੇ ਕਿ ਜਿਹੜੇ ਘਪਲੇ ਦੇ ਕੇਸ ਹੈ ਕਿਸੇ ਸਰਪੰਚ ਦੇ ਉੱਤੇ ਹੋ ਰਿਹਾ, ਕਿਸੇ ਵਣ ਵਿਭਾਗ ਦੇ ਅਫਸਰ ਦੇ ਉੱਤੇ ਹੋ ਰਿਹਾ। ਉਸੇ ਤਹਿਤ ਜੇਕਰ ਪੰਜਾਬ ਦੇ ਵਿੱਚ ਵੀ ਇਹ ਜਾਂਚ ਕੀਤੀ ਜਾਵੇ ਕਿ ਇਹ ਜਿਹੜਾ ਪੈਸਾ ਆ ਉਹ ਆ ਤਾਂ ਰਿਹਾ ਪਰ ਜਾ ਕਿੱਧਰ ਰਿਹਾ, ਕੀ ਵਾਕਈ ਦੇ ਵਿੱਚ ਬੂਟੇ ਆ ਜਿਹੜੇ ਪੌਦੇ ਆ ਲਗਾਏ ਜਾ ਰਹੇ ਨੇ ਜਾਂ ਸਿਰਫ ਜਿਵੇਂ ਹੁਣ ਵੱਖੋ ਵੱਖ ਥਾਵਾਂ ਤੇ ਆਪਾਂ ਦੇਖ ਰਹੇ ਹਾਂ ਕਿ ਕਿਤੇ ਕੈਂਪ ਲੱਗ ਰਿਹਾ, ਕਿਤੇ ਲੰਗਰ ਲੱਗ ਰਿਹਾ ਬੂਟਿਆਂ ਦੇ, ਉਹ ਸਿਰਫ ਮੁਹਿੰਮਾਂ ਦੇ ਤਹਿਤ ਉਹ ਇੱਕ ਤਰੀਕੇ ਨਾਲ ਦਿਖਾ ਕੇ ਉਹਦਾ ਕੁਝ ਹੋਰ ਕੀਤਾ ਜਾ ਰਿਹਾ। ਤੇ ਜਾਂਚ ਕਰਨ ਦਾ ਵੱਡਾ ਵਿਸ਼ਾ ਹੈ ਜਿਹੜਾ ਬੂਟਿਆਂ ਦੇ ਨਾਮ ਤੇ, ਹਰਿਆਲੀ ਦੇ ਨਾਮ ਤੇ, ਕੁਦਰਤ ਦੇ ਨਾਮ ਤੇ ਵੱਡਾ ਜਿਹੜਾ ਘਪਲਾ ਆ ਉਹ ਕੀਤਾ ਜਾ ਰਿਹਾ। ਉਹ ਕਰ ਕੌਣ ਰਿਹਾ, ਇਹਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਉਹ ਜਿਹੜਾ ਜਾਂਚ ਹੈ ਸਰਕਾਰ ਨੂੰ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਹੋਰਾਂ ਸੂਬਿਆਂ ਦੀ, ਜਿੱਥੇ ਜਿੱਥੇ ਹੁਣ ਤੱਕ ਬੂਟਿਆਂ ਦੀ ਹਰਿਆਲੀ ਹੈ ਜਿਹੜੀ ਲਾਉਣ ਦੇ ਨਾਲ ਵਧੀ ਹੈ, ਉਹਨਾਂ ਦੇ ਵਿੱਚ ਹੈ ਰਾਜਸਥਾਨ। ਰਾਜਸਥਾਨ ਦੇ ਵਿੱਚ 150 ਕਰੋੜ ਰੁਪਏ ਸਿਰਫ ਲੱਗਿਆ, ਉਹਦੇ ਨਾਲ ਹਰਿਆਲੀ ਹੈ ਜਿਹੜੀ ਉਹ 394 ਵਰਗ ਕਿਲੋਮੀਟਰ ਵੱਧ ਚੁੱਕੀ ਹੈ। ਉਸ ਤੋਂ ਬਾਅਦ ਗੁਜਰਾਤ ਦੀ ਗੱਲ ਕਰੀਏ ਤਾਂ 3780 ਕਰੋੜ ਰੁਪਇਆ ਲੱਗਿਆ ਤੇ 180 ਵਰਗ ਕਿਲੋਮੀਟਰ ਹਰਿਆਲੀ ਹੈ ਜਿਹੜੀ ਵੱਧ ਚੁੱਕੀ ਹੈ। ਹਾਲਾਂਕਿ ਇਹ ਵੀ ਵੱਡੀ ਰਕਮ ਹੈ, ਉੱਥੇ ਹਰਿਆਲੀ ਘੱਟ ਵਧੀ ਹੈ। ਉਸੇ ਤਰੀਕੇ ਨਾਲ ਜੇ ਹਰਿਆਣੇ ਦੀ ਗੱਲ ਕਰੀਏ ਤਾਂ 968 ਕਰੋੜ ਬੂਟੇ ਆ ਜਿਹੜੇ ਬੂਟਿਆਂ ਦੇ ਉੱਤੇ ਖਰਚ ਕੀਤਾ ਗਿਆ ਤੇ 10 ਵਰਗ ਕਿਲੋਮੀਟਰ ਸਿਰਫ ਹਰਿਆਲੀ ਉੱਥੇ ਵਧੀ ਹੈ। ਇਹ ਵੀ ਵੱਡਾ ਜਿਹੜਾ ਇੱਥੇ ਘਪਲਾ ਹੋ ਸਕਦਾ ਹੈ। ਮਤਲਬ ਪੂਰੇ ਦੇਸ਼ ਭਰ ਦੇ ਵਿੱਚ ਜਾਂਚ ਕਰਨ ਦੀ ਲੋੜ ਹੈ, ਪਰ ਪੰਜਾਬ ਦੇ ਵਿੱਚ ਜਿਹੜੀ ਹਰਿਆਲੀ ਘਟੀ ਹੈ, ਹੋਰਾਂ ਸੂਬਿਆਂ ਦੇ ਵਿੱਚ ਹਰਿਆਲੀ ਕੁਝ ਕੁ ਪਰਸੈਂਟ ਵਧੀ ਹੈ, ਪਰ ਪੰਜਾਬ ਦੇ ਵਿੱਚ 0.45 ਵਰਗ ਕਿਲੋਮੀਟਰ ਜਿਹੜੀ ਹਰਿਆਲੀ ਹੈ ਉਹ ਘਟਦੀ ਨਜ਼ਰ ਆ ਰਹੀ ਹੈ। ਤਾਂ ਵਣ ਵਿਭਾਗ ਦੇ ਵਿੱਚ ਕੀ ਚੱਲ ਰਿਹਾ, ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਕੌਣ-ਕੌਣ ਇਸ ਦੇ ਘਪਲੇ ਦੇ ਵਿੱਚ ਸ਼ਾਮਲ ਹੈ, ਉਸ ਦੀ ਜਾਂਚ ਸਰਕਾਰ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਹਰਿਆਲੀ ਹੈ ਜਿਹੜੀ ਉਹ ਵਾਕਿਆ ਦੇ ਵਿੱਚ ਵੱਧ ਸਕੇ, ਕਿਉਂਕਿ ਜੇਕਰ ਹਰਿਆਲੀ ਹੋਵੇਗੀ ਤਾਂ ਹੀ ਇਨਸਾਨ ਜਿਉਂਦੇ ਰਹਿਣਗੇ।